ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਆਪਣੇ ਖੇਤ ਦੇ ਵਿੱਚ ਵੀ ਮਧਰੇ ਬੂਟੇ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੇ ਆ ਤੇ ਆਪਾਂ ਅੱਜ ਆਪਾਂ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ ਅਸਲ ਦੇ ਵਿੱਚ ਜਿਹੜੇ ਮਧਰੇ ਬੂਟੇ ਆਪਾਂ ਨੂੰ ਦੇਖਣ ਨੂੰ ਮਿਲ ਰਹੇ, ਉਹਦੇ ਵਿੱਚੋਂ virus ਵਾਲੇ ਬੂਟੇ ਕਿਹੜੇ ਆ ਤੇ ਬਿਨਾਂ virus ਤੋਂ ਕਿਹੜੇ ਆ। ਕਿਉਂਕਿ ਕਿਸਾਨ ਵੀਰ ਜਦੋਂ ਵੀ ਆਪਣੇ ਬੌਣੇ ਰੋਗ ਦਾ ਜਾਂ ਮਧਰੇ ਬੂਟੇ ਦੇ ਰੋਗ ਦਾ ਨਾਂ ਸੁਣਦੇ ਆ ਜਾਂ ਖੇਤ 'ਚ ਕੋਈ ਮਧਰਾ ਬੂਟਾ ਵੇਖਦੇ ਆ ਤਾਂ ਇੱਕਦਮ ਡਰ ਜਾਂਦੇ ਬਈ ਸ਼ਾਇਦ ਇਹ ਮਧਰਾ ਰੋਗ ਜਾਂ virus ਰੋਗ ਆ। ਤੇ ਅੱਜ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਵੀ ਅਸਲ ਦੇ ਵਿੱਚ ਜਿਹੜਾ ਵੈਸੇ ਬੂਟਿਆਂ ਨੇ ਜਿਹੜੀ ਕੱਦ ਘੱਟ ਕੀਤਾ ਉਹ ਕਿਹੜੇ ਬੂਟੇ ਆ ਤੇ ਜਿਹੜੇ ਬੂਟਿਆਂ ਦੇ ਉੱਪਰ virus ਆ ਚੁੱਕਾ ਹੈ ਉਹ ਬੂਟੇ ਕਿਹੜੇ ਆ। ਸੋ ਕਿਉਂਕਿ ਕਈ ਵਾਰ ਆਪਾਂ ਡਰ ਕੇ ਤੇ ਜਿਹੜਾ ਖੇਤ ਵਾਹ ਦਿੰਦੇ ਆ ਜਾਂ ਚਿੰਤਾ 'ਚ ਪੈ ਰਹਿੰਦੇ, ਜਾਂ ਫਿਰ ਆਪਾਂ ਕੋਈ ਨਾ ਕੋਈ ਪ੍ਰੋਡਕਟ ਲੈ ਕੇ ਪਾਉਣੇ ਜਿਹੜਾ ਕੋਈ ਆਪਾਂ ਨੂੰ ਵੀਰ ਦੱਸਦਾ। ਤੇ ਆਪਾਂ ਕਿਸਾਨ ਭਰਾ ਇਹਦਾ ਹੱਲ ਵੀ ਦੱਸਾਂਗੇ ਅੱਗੇ, ਜੇਕਰ ਤੁਹਾਡੇ ਬੂਟੇ ਥੋੜ੍ਹੇ ਬਹੁਤ ਵੀ ਦਿਸ ਰਹੇ ਆ ਤੇ ਅੱਗੇ ਜਿਹੜਾ virus ਤੁਹਾਡੇ ਖੇਤ 'ਚ ਨਾ ਵਧੇ ਉਹਦੇ ਵਾਸਤੇ ਆਪਾਂ ਕੀ ਕਰਨਾ, ਉਹ ਵੀ ਆਪਾਂ ਤੁਹਾਨੂੰ ਪੱਕਾ ਉਹਦਾ ਹੱਲ ਦੱਸਾਂਗੇ। ਸੋ ਪਹਿਲਾਂ ਤੁਹਾਨੂੰ ਦਿਖਾਉਣੇ ਆ ਵੀ ਆਪਣੇ ਬੂਟੇ ਜਿਹੜੇ ਕਿਵੇਂ ਦਿਖ ਰਹੇ ਆ ਤੇ ਉਹਨਾਂ ਵਿੱਚ ਕੀ ਪਹਿਚਾਣ ਆ। ਤੇ ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇ ਤੁਸੀਂ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਆਪਣਾ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਇਹ ਜਾਣਕਾਰੀ ਪਹੁੰਚ ਜਾਵੇ, ਤੇ ਸ਼ੇਅਰ ਵੀਡੀਓ ਜ਼ਰੂਰ ਕਰ ਦਿਓ। ਹੁਣ ਕਿਸਾਨ ਭਰਾ ਆਪਾਂ ਝੋਨੇ 'ਚ ਵੜ ਕੇ ਤੁਹਾਨੂੰ ਦਿਖਾਉਣੇ ਆ। ਜਿਵੇਂ ਇੱਥੇ ਤੁਸੀਂ ਗਰੋਥ ਵੇਖ ਸਕਦੇ ਝੋਨੇ ਦੀ ਬਹੁਤ ਵਧੀਆ, ਤਾਂ ਜਿਵੇਂ ਆਪਾਂ ਅੱਗੇ ਜਾ ਰਹੇ ਹਾਂ ਤੇ ਇੱਥੇ ਥੋੜ੍ਹੀ ਜਿਹੀ ਗਰੋਥ ਘੱਟ ਆ। ਚਲੋ ਇਹ ਤਾਂ ਇੱਕ ਨੋਰਮਲ ਜਿਹੀ ਗਰੋਥ ਹੈ, ਜੇ ਜਿਹੜੀ ਚੀਜ਼ ਤੋਂ ਕਿਸਾਨ ਭਰਾ ਡਰਦੇ ਉਹ ਚੀਜ਼ ਆਪਾਂ ਅਸਲ ਦੇ ਵਿੱਚ ਦਿਖਾਉਣੀ ਆ। ਹੁਣ ਇੱਥੇ ਦੇਖੋ, ਜਦੋਂ ਇੱਦਾਂ ਦਾ ਤੁਸੀਂ ਹਾਲਾਤ ਆਪਣੇ ਖੇਤ 'ਚ ਦੇਖੋਗੇ ਤਾਂ ਵਾਕਈ ਹਰ ਇੱਕ ਵੀਰ ਜ਼ਰੂਰ ਡਰਦਾ। ਇਹ ਨਹੀਂ ਕਿ ਆਪਣੇ ਆਪਾਂ ਨੂੰ ਡਰ ਲੱਗਦਾ, ਹਰ ਇੱਕ ਵੀਰ ਨੂੰ ਡਰ ਲੱਗਦਾ ਜਦੋਂ ਇੱਦਾਂ ਦੀ ਚੀਜ਼ ਕੰਡੀਸ਼ਨ ਵੇਂਹਦੇ ਆ। ਇੱਧਰ ਹੁਣ ਝੋਨਾ ਇਹ ਵੀ ਉਹਦੇ ਨਾਲ ਹੀ ਲੱਗਾ ਤੇ ਇੱਧਰ ਤੁਸੀਂ ਦੂਜੀ ਸਾਈਡ 'ਤੇ ਗਰੋਥ ਵੇਖ ਲਓ, ਤੁਹਾਨੂੰ ਦੇਖ ਹੀ ਰਹੀ ਆਪਾਂ ਅੱਧੀ ਫੋਟੋ ਜੀ ਉਹਦੀ ਆ ਰਹੀ ਹੈ ਘੱਟ ਗਰੋਥ ਵਾਲੀ ਤੇ ਅੱਧੀ ਜ਼ਿਆਦਾ ਵਾਲੀ ਆ ਰਹੀ। ਇਹ ਮਰਲਾ ਅੱਧਾ ਕੁ ਮਰਲਾ ਜਗ੍ਹਾ ਹੋਊਗੀ। ਇਸ ਤੋਂ ਅੱਗੇ ਕਾ ਤੁਹਾਨੂੰ ਅੱਗੇ ਸਾਹਮਣੇ ਟਿੱਬੀ ਦਿਖ ਰਹੀ ਹੋਊਗੀ, ਥੋੜ੍ਹਾ ਕੈਮਰੇ 'ਚ ਘੱਟ ਦਿਖ ਰਿਹਾ, ਨੀਵੀਂ ਜਗ੍ਹਾ ਦਿਖ ਰਹੀ। ਇੱਕ ਉਹ ਟਿੱਬੀ ਹੈਗੀ, ਇੱਕ ਇੱਧਰ ਦਿਖਾਉਣੇ ਜਿੱਥੇ ਆਪਾਂ ਤੁਹਾਨੂੰ ਨਾਲ virus ਵਾਲੇ ਬੂਟੇ ਦੀ ਪਛਾਣ ਵੀ ਦੱਸਣੀ। ਹੁਣ ਇਹਦੇ ਵਿੱਚੋਂ ਕਿਸਾਨ ਭਰਾਵੋ ਚੰਗੀ ਤਰ੍ਹਾਂ ਤੁਸੀਂ ਵੀਡੀਓ ਦੇਖ ਲਓ, ਆਪਾਂ ਪੂਰੀ ਲਾਗਿਓਂ ਕਰਕੇ ਕੈਮਰਾ ਬਣਾ ਰਹੇ ਹਾਂ। ਇਹਦੇ ਵਿੱਚ ਇੱਕ ਵੀ ਬੂਟਾ ਜਿਹੜਾ virus ਰੋਗ ਵਾਲਾ ਨਹੀਂ ਹੈਗਾ, ਇਹ ਸਾਰੇ ਬੂਟੇ ਨੋਰਮਲ ਆ। ਹਾਲਾਂਕਿ ਇਹਦੀ ਗਰੋਥ ਘੱਟ ਹੋਈ ਆ, ਪਰ ਇਹਦੇ ਵਿੱਚ ਕੋਈ ਵੀ virus ਵਾਲਾ ਬੂਟਾ ਨਹੀਂ ਹੈਗਾ। ਹੁਣ ਇਹਦਾ ਕੱਦ ਦੇਖੋ ਕਿੰਨਾ ਘੱਟ ਆ। ਇਸ ਚੀਜ਼ ਤੋਂ ਕੱਦ ਤੋਂ ਨਿਰੇ ਤੋਂ ਨਾ ਡਰੋ। ਅੱਗੇ ਆਪਾਂ ਤੁਹਾਨੂੰ ਬੂਟਾ ਦੂਜਾ ਪੱਟ ਕੇ ਵੀ ਰੱਖਿਆ, ਜਿਹੜਾ virus ਵਾਲਾ ਉਹ ਵੀ ਦਿਖਾਉਣਾ ਤੇ ਜਿਹੜੀ ਗਰੋਥ ਘੱਟ ਹੋਈ ਉਹ ਵੀ ਦਿਖਾਉਣੀ। ਇਹ ਕਿਉਂਕਿ ਕਈ ਵਾਰ ਨਾ ਆਪਣੇ ਖੇਤ ਦੇ ਜਿੱਥੇ ਉੱਚੀ ਜਗ੍ਹਾ ਹੁੰਦੀ ਆ ਉੱਥੇ ਵੀ ਗਰੋਥ ਘੱਟ ਹੁੰਦੀ, ਕਈ ਵਾਰ ਸਲਫਰ ਦੀ ਘਾਟ ਆ ਜੇ ਆਪਣੇ ਖੇਤ 'ਚ ਕਿਤੇ, ਕਿਉਂਕਿ ਸਾਰੇ ਖੇਤ 'ਚ ਕਈ ਵਾਰ ਸਲਫਰ ਦੀ ਘਾਟ ਨਹੀਂ, ਟਿੱਬੀਆਂ ਦੇ ਵਿੱਚ ਵੀ ਆਪਾਂ ਨੂੰ ਸਲਫਰ ਦੀ ਘਾਟ ਦਿਖ ਸਕਦੀ ਆ, ਜਾਂ ਲੋਹੇ ਤੱਤ ਦੀ ਘਾਟ ਆ ਜੇ ਟਿੱਬੀਆਂ ਦੇ ਵਿੱਚ, ਉੱਥੇ ਵੀ ਇਹ ਚੀਜ਼ ਦੇਖਣ ਨੂੰ ਮਿਲ ਜਾਂਦੀ ਆ। ਤੇ ਇੱਥੇ ਨੌ ਝੋਨਾ ਇਸੇ ਝੋਨੇ ਦੇ ਨਾਲ ਲੱਗਾ, ਪਰ ਇਹਦੀ ਗਰੋਥ ਜਿਹੜੀ ਨੋਰਮਲ ਹੋਈ, ਘੱਟ ਹੋਈ ਆ। ਸੋ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਹੁਣ ਜਾ ਕੇ ਦੂਜੀ ਟਿੱਬੀ, ਤੇ ਫਿਰ ਤਾਂ ਨਾਲ ਹੀ ਆਪਾਂ ਤੁਹਾਨੂੰ ਪਛਾਣ ਦਿਖਾ ਦੇਣੀ ਆ ਕਿ ਕਿਹੜੀ ਚੀਜ਼ ਤੋਂ ਆਪਾਂ ਨੂੰ ਡਰਨ ਦੀ ਲੋੜ ਤੇ ਉਹਦਾ ਹੱਲ ਹੁਣ ਆਪਾਂ ਅੱਗੇ ਕੀ ਕਰਨਾ। ਹੁਣ ਇੱਥੇ ਆਪਾਂ ਆ ਕੇ ਤੇ ਗਰੋਥ ਫੇਰ ਵਧੀਆ ਝੋਨੇ ਦੀ ਹੋ ਗਈ ਹੈ ਨਾ।
ਤੇ ਅੱਗੇ ਹੁਣ ਤੁਹਾਨੂੰ ਦੂਜੀ ਟਿੱਬੀ 'ਚ ਲੈ ਜੰਨੇ, ਮਰਲਾ ਕੁ ਜਗ੍ਹਾ ਉਹ ਨਹੀਂ ਤੇ ਮਰਲਾ ਕੁ ਜਗ੍ਹਾ ਆ ਹੈਗੀ ਆ। ਹੁਣ ਇੱਕ ਦੋ ਮਰਲਿਆਂ ਬਦਲੇ ਆਪਾਂ ਬਾਕੀ ਜਿਹੜੇ, ਕਿਉਂਕਿ ਅੱਠਾਂ ਕਨਾਲਾਂ ਦੇ ਵਿੱਚ ਇੱਕ ਸੌ ਸੱਠ ਮਰਲੇ ਹੁੰਦੇ ਆ, ਤੇ ਦੋ ਮਰਲਿਆਂ ਬਦਲੇ ਆਪਾਂ ਪੂਰੇ ਖੇਤ ਨੂੰ ਖਰਾਬ ਨਹੀਂ ਕਰ ਸਕਦੇ। ਯਾਨੀ ਕਿ ਜੇਕਰ ਆਪਾਂ ਇਹ ਨਹੀਂ ਹੁੰਦਾ ਬਈ ਇਹ ਟਿੱਬੀ ਉੱਚੀ ਇਹਦੇ 'ਤੇ ਪਾਣੀ ਨਹੀਂ ਚੜ੍ਹ ਰਿਹਾ ਤੇ ਆਪਾਂ ਦੂਜਾ ਝੋਨਾ ਸੁਕਾ ਲਈਏ, ਤੇ ਜੇਕਰ ਇਹ ਟਿੱਬੀ ਜ਼ਿਆਦਾ ਉੱਚੀ, ਕਿਉਂਕਿ ਇਹ ਜ਼ਿਆਦਾ ਜਗ੍ਹਾ ਉੱਚੀ ਥੋੜ੍ਹੀ ਜਿਹੀ, ਤਾਂ ਇਹ ਇਹਦੇ ਕਰਕੇ ਆਪਾਂ ਦੂਜੀਆਂ ਇੱਕ ਸੌ ਅਠਵੰਜਾ ਮਰਲੇ ਨਹੀਂ ਖਰਾਬ ਕਰ ਸਕਦੇ ਇੱਕ ਦੋ ਮਰਲਿਆਂ ਬਦਲੇ। ਇਸ ਚੀਜ਼ ਨੂੰ ਵੀ ਆਪਾਂ ਨੂੰ ਥੋੜ੍ਹਾ ਜਿਹਾ ਗੌਰ ਕਰਨੀ ਚਾਹੀਦੀ। ਕਈ ਵਾਰ ਆਪਾਂ ਇੱਕ ਟਿੱਬੀ 'ਤੇ ਪਾਣੀ ਚੜ੍ਹਾਉਂਦੇ ਚੜ੍ਹਾਉਂਦੇ ਕਿੱਲਾ ਪੂਰਾ ਸੁਕਾ ਲੈਂਦੇ ਹਾਂ, ਤਾਂ ਇਸ ਚੀਜ਼ ਤੋਂ ਬਚਾਅ ਰੱਖਣਾ। ਇਹਦੇ ਵਿੱਚ ਵੀ ਕਿਸਾਨ ਭਰਾਵੋ ਨੋਰਮਲ ਜਿਹੜੀ ਗਰੋਥ ਬਹੁਤ ਘੱਟ ਆ, ਪਰ ਇਸ ਟਿੱਬੀ 'ਤੇ ਕਿਸਾਨ ਭਰਾਵੋ ਲੋਹੇ ਤੱਤ ਦੀ ਘਾਟ ਆਈ। ਹਾਲਾਂਕਿ ਸਪਰੇਅ ਕਰਨ ਕਰਕੇ ਥੋੜ੍ਹਾ ਜਿਹਾ ਮਾੜੇ ਮੋਟੇ ਜਿਹੇ ਬੂਟੇ ਚੱਲੇ ਆ, ਬਹੁਤ ਆਪਾਂ ਇਹਦੇ 'ਤੇ ਕੋਈ ਐਵੇਂ ਆਖੀਏ ਕੁਝ ਪਾਇਆ ਪੂਇਆ ਵੀ ਨਹੀਂ ਕਿ ਇਹਦੀ ਜਿਹੜੀ ਗਰੋਥ ਕਰਾਈ ਜਾਵੇ, ਕਿਉਂਕਿ ਇੱਕ ਦੋ ਮਰਲਿਆਂ 'ਤੇ ਕੋਈ ਚੱਕਰ ਨਹੀਂ ਹੁੰਦਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਬਈ ਜਿਹੜੇ ਬੂਟੇ ਆਪਾਂ ਦੋ ਪੱਟ ਕੇ ਰੱਖੇ ਆ, ਬਿਲਕੁਲ ਘੱਟ ਕੱਦ ਵਾਲੇ। ਹੁਣ ਤੁਸੀਂ ਦੇਖ ਸਕਦੇ ਜੀ, ਆਹ ਦੇਖੋ ਬੂਟਾ, ਇਹਦਾ ਕੱਦ ਘੱਟ ਆ। ਹੁਣ ਇਸ ਬੂਟੇ ਦੇ ਆਪਾਂ ਲਾਗੇ ਰੱਖਾਂਗੇ ਤੇ ਆਪਾਂ ਨੂੰ ਆਪ ਹੀ ਪਤਾ ਲੱਗ ਜੂਗਾ। ਇਸ ਬੂਟੇ ਦੇ ਲਾਗੇ ਆਪਾਂ ਦੇਖਾਂਗੇ, ਆਹ ਦੇਖੋ ਉਹ ਬੂਟਾ, ਆਹ ਦੇਖਾਂਗੇ ਤਾਂ ਆਪਾਂ ਸ਼ਾਇਦ ਯਾਰ ਇਹਨੂੰ virus ਆ ਗਿਆ। ਹੁਣ ਜੜ੍ਹਾਂ ਇਹਦੀਆਂ ਬਹੁਤ ਜ਼ਿਆਦਾ ਚਿੱਟੀਆਂ ਵਿੱਚ ਹੈਗੀਆਂ ਤੇ ਯਾਨੀ ਕਿ ਵਿੱਚ ਭੂਰੀਆਂ ਵੀ ਹੋਈਆਂ, ਕਾਲੀ ਜੜ੍ਹ ਇਹਦੇ ਵਿੱਚ ਨਹੀਂ ਹੈਗੀ। ਭੂਰੀ ਜੜ੍ਹ ਦਾ ਮਤਲਬ ਹੁੰਦਾ ਕਿ ਆਪਣੇ ਖੇਤ ਦੇ ਵਿੱਚ ਫੰਗਸ ਹੈਗੀ ਆ, ਯਾਨੀ ਕਿ ਜੜ੍ਹਾਂ ਨੂੰ ਫੰਗਸ ਲੱਗੀ ਆ। ਹੁਣ ਆਪਾਂ ਤੁਹਾਨੂੰ ਜੇ ਦਿਖਾਉਣੇ ਦੂਜਾ ਜਿਹੜਾ ਬੂਟਾ ਅਸਲ ਦੇ ਵਿੱਚ ਜਿਹਨੂੰ virus ਰੋਗ ਹੈਗਾ। ਹੁਣ ਇਹਦੇ ਪੱਤੇ ਤੁਸੀਂ ਇੱਕ ਵਾਰ ਧਿਆਨ ਨਾਲ ਦੇਖ ਲਓ, ਇਹਦਾ ਨੋਰਮਲ ਜਿਹਾ ਹਰਾ ਰੰਗ ਆ, ਇੱਧਰ ਆ ਗਿਆ ਜੇ ਗੂੜਾ ਹਰਾ ਰੰਗ। ਇਹ ਹੁਣ ਬੂਟਾ ਕੀ, ਇਹਦੇ ਵਿੱਚ ਪਛਾਣ ਕੀ ਆਪਾਂ ਨੂੰ ਸਭ ਤੋਂ ਵੱਡੀ ਪਛਾਣ ਦੇ ਇੱਕ ਤਾਂ ਗੂੜਾ ਰੰਗ ਹੋਊਗਾ, ਦੂਜੇ ਨੰਬਰ 'ਤੇ ਇਹਦੇ ਪੱਤੇ। ਇੱਕ ਮਿੰਟ ਮੈਂ ਚੋ ਆਪਾਂ ਨਾ ਦੂਜਾ ਬੂਟਾ ਇਹਦੇ ਬਰਾਬਰ ਰੱਖ ਲਈਏ, ਫਿਰ ਤੁਹਾਨੂੰ ਧਿਆਨ ਨਾਲ ਸਮਝ ਲੱਗ ਜੂਗੀ। ਆਹ ਦੇਖੋ ਇਹਦੇ ਬੂਟ ਪੱਤੇ ਵੀ ਚੌੜੇ ਹੋਣਗੇ, ਇਹਦੇ ਪੱਤੇ ਵੀ ਦੂਜੇ ਨਾਲੋਂ ਘੱਟ ਚੌੜੇ ਆ। ਇਹਦੇ ਪੱਤੇ ਸਿੱਧੇ ਉੱਪਰ ਨੂੰ ਤਿੱਖੇ ਜਿਹੇ ਹੋਣਗੇ, ਇਹਦੇ ਪੱਤਰ ਪੱਤੇ ਥੋੜ੍ਹੇ ਜਿਹੇ ਝੁਕਾਅ ਵੱਲ ਹੋਣਗੇ। ਇਹਦੇ ਪੱਤੇ ਝੁਕਾਅ ਵੱਲ ਆ, ਇਹਦੇ ਪੱਤੇ ਤੁਸੀਂ ਦੇਖ ਲਓ ਸਿੱਧਾ ਉੱਪਰ ਵੱਲ ਨੂੰ, ਤੇ ਇੱਕ ਇਹਦੀਆਂ ਪੱਤਿਆਂ ਦੇ ਵਿੱਚੋਂ ਜਿਹੜੀਆਂ ਨਾੜਾਂ ਜਿਹੀਆਂ ਉਹ ਤੁਹਾਨੂੰ ਥੋੜ੍ਹਾ ਚਿੱਟੀਆਂ ਚਿੱਟੀਆਂ ਜਿਹੀਆਂ ਨਜ਼ਰ ਆਉਣਗੀਆਂ, ਜਿਵੇਂ ਇਹਦੇ ਪੱਤੇ ਦਿਖ ਰਹੀਆਂ। ਇਹਦੇ ਵਿੱਚੋਂ ਤੁਹਾਨੂੰ ਓਨੀਆਂ ਚਿੱਟੀਆਂ ਨਜ਼ਰ ਨਹੀਂ ਆਉਂਦੀਆਂ। ਇਹ ਜਿਹੜਾ ਤੀਰ ਜਿਹਾ ਵਿੱਚ ਆਹ ਜਿਹੜੀ ਪੱਤੇ ਦੇ ਵਿੱਚ ਨਾੜ ਜਿਹੀ ਹੁੰਦੀ, ਜਿਵੇਂ ਆਹ ਤੁਸੀਂ ਦੇਖੋ, ਇਹ ਤੁਹਾਨੂੰ ਵੱਖਰੀ ਜਿਹੀ ਨਜ਼ਰ ਆਊਗੀ। ਤੇ ਦੂਜੇ ਨੰਬਰ 'ਤੇ ਜੜ੍ਹ ਦੇਖ ਲਓ, ਇਹਦੀ ਜੜ੍ਹ ਇਹਦੀ ਕਾਲੀ ਹੋਈ ਹੋਊਗੀ। ਆਹ ਦੇਖੋ ਵਿੱਚੋਂ ਜੜ੍ਹ ਇਹਦੀ ਕਾਲੀ ਹੋਈ ਆ ਤੇ ਚਿੱਟੀ ਜੜ੍ਹ ਤੁਹਾਨੂੰ ਦੋ ਚਾਰ ਵਿੱਚ ਦਿਖਣਗੀਆਂ। ਇਹ ਨਹੀਂ ਕਿ ਬਿਲਕੁਲ ਝੋਨੇ ਦੀ ਗਰੋਥ ਰੁਕ ਜਾਂਦੀ ਆ।
ਇੱਕ ਦੋ ਤੁਹਾਨੂੰ ਚਿੱਟੀਆਂ ਜੜ੍ਹਾਂ ਵੀ ਦਿਖ ਜਾਣਗੀਆਂ, ਪਰ ਜ਼ਿਆਦਾ ਭੂਰੀਆਂ ਅਤੇ ਕਾਲੀਆਂ ਜੜ੍ਹਾਂ। ਇਹ ਕਿਸਾਨ ਭਰਾਓ ਜਿਹੜੀ ਪਛਾਣ ਆ, ਲਗਭਗ ਮੇਰੇ ਨੂੰ ਹਿਸਾਬ ਲੱਗਦਾ ਕਿ ਹੁਣ ਸਾਰੇ ਕਿਸਾਨ ਭਰਾਵਾਂ ਨੂੰ ਇਹਦੀ ਸਮਝ ਲੱਗ ਗਈ ਹੋਊਗੀ। ਆਹ ਜਿਹੜਾ ਆਹ ਬੂਟਾ ਜੇ ਵੇਖ ਲਓ, ਹਾਲਾਂਕਿ ਉਹਦੇ ਨਾਲੋਂ ਕੱਦ ਇਹਦਾ ਜ਼ਿਆਦਾ ਜੇ। ਆਹ ਦੇਖ ਲਓ, ਕੱਦ ਪੱਖੋਂ ਆਹ virus ਵਾਲਾ ਬੂਟੇ ਦਾ ਕੱਦ ਉਹਦੇ ਨਾਲੋਂ ਜ਼ਿਆਦਾ ਜੇ। ਜਿਹਦੀ ਨੋਰਮਲ ਵੈਸੇ ਨਹੀਂ ਗਰੋਥ ਹੋਈ, ਉਹ virus ਵਾਲਾ ਬੂਟਾ ਨਹੀਂ, ਅਸਲ ਦੇ ਵਿੱਚ virus ਵਾਲਾ ਬੂਟਾ ਆ ਜੇ। ਆਹ ਤੁਸੀਂ ਦੇਖ ਸਕਦੇ ਜੀ। ਹੁਣ ਚਲੋ ਗੱਲ ਆ ਜਾਂਦੀ, ਆਪਾਂ virus ਵਾਲੇ ਬੂਟੇ ਦੀ ਪਹਿਚਾਣ ਤਾਂ ਕਰ ਲਈ ਆ। ਕਈ ਵਾਰ ਆਪਾਂ ਸੋਚਦੇ ਹਾਂ ਕਿ ਇਹ ਬੂਟਾ ਸੌਖਾ ਪੱਟਿਆ ਗਿਆ ਅਤੇ ਉਹ virus ਵਾਲਾ। ਅਸਲ ਦੇ ਵਿੱਚ ਜਿਹੜੇ ਬੂਟੇ ਦੀ ਗਰੋਥ ਘੱਟ ਹੋਈ ਹੋਊਗੀ, ਜੜ੍ਹ ਘੱਟ ਲੱਗੀ ਹੋਊਗੀ, ਚਾਹੇ ਉਹਦੀ ਨੋਰਮਲ ਕੱਦ ਘੱਟ ਕੀਤਾ, ਉਹੀ ਬੂਟਾ ਸੌਖਾ ਪੱਟਿਆ ਜਾਂਦਾ। ਜ਼ਰੂਰੀ ਨਹੀਂ ਕਿ ਜਿਹੜਾ ਆਪਾਂ virus ਵਾਲਾ ਉਹੀ ਬੂਟਾ ਚੰਗਾ ਜਲਦੀ ਪਟੀਂਦਾ। ਇਹਦੀ ਦੁਬਾਰਾ ਆਪਾਂ ਦੱਸ ਦਿੰਦੇ ਹਾਂ ਕਿ ਜੜ੍ਹਾਂ ਵਿੱਚੋਂ ਕਾਲੀਆਂ ਹੋਈਆਂ ਹੁੰਦੀਆਂ ਅਤੇ ਚਿੱਟੀਆਂ ਜੜ੍ਹਾਂ ਤੁਹਾਨੂੰ ਨਾ ਮਾਤਰ ਜਿਹੀਆਂ ਦਿਸਣਗੀਆਂ, ਪੱਤੇ ਉੱਪਰ ਵੱਲ ਨੂੰ ਸਿੱਧੇ ਅਤੇ ਗੂੜਾ ਹਰਾ ਰੰਗ ਹੋਊਗਾ ਅਤੇ ਫੋਟ ਇਹਦੋਂ ਘੱਟ ਅਤੇ ਇਹਦੋਂ ਵੱਧ ਵੀ ਹੋ ਸਕਦੀ ਹੈ। ਅਤੇ ਇਹਦੇ ਪੱਤੇ ਸਿੱਧੇ ਦੂਜੇ ਝੋਨੇ ਨਾਲੋਂ ਜਿਹੜੇ ਪੱਤੇ ਜਿਹੜੇ ਬਰੀਕ ਹੋਣਗੇ, ਪਤਲੇ ਹੋਣਗੇ, ਚ ਚੌੜੇ ਪੱਤੇ ਨਹੀਂ ਹੋਣਗੇ। ਸੋ ਹੁਣ ਆਪਾਂ ਗੱਲ ਆ ਜਾਂਦੀ ਵੀ ਇਹਦਾ ਕਿਵੇਂ ਇਲਾਜ ਕਰ ਸਕਦੇ ਕਿਸਾਨ ਵੀਰ। ਇਹਦਾ ਪੱਕਾ ਜੇਕਰ ਹੱਲ ਆਪਾਂ ਕਰਨਾ ਅਤੇ ਸਭ ਤੋਂ ਵਧੀਆ ਤਰੀਕਾ ਕਿ ਇੱਕ ਵਾਰ ਆਪਣੇ ਝੋਨੇ ਦਾ ਜਦੋਂ ਚਾ ਚਾਲੀ ਤੋਂ ਪਲੱਸ ਹੋ ਜਾਂਦਾ ਅਤੇ ਉਦੋਂ ਇੱਕ ਵਾਰ ਪਾਣੀ ਜ਼ਰੂਰ ਇਹਦਾ ਝੋਨੇ ਦਾ ਸੁਕਾ ਦਿਓ। ਪਾਣੀ ਸੁਕਾਉਣ ਨਾਲ ਕੀ ਹੋਊ ਕਿ ਜੜ੍ਹਾਂ ਜਿਹੜੀਆਂ ਭੂਰੀਆਂ ਹੋਈਆਂ, ਜਿਹੜੀ ਫੰਗਸ ਲੱਗੀ ਉਹ ਖਤਮ ਹੋ ਜਾਊਗੀ। ਜਾਂ ਫਿਰ ਇੱਦਾਂ ਕਰਨਾ ਕਿ ਪਾਣੀ ਭਰ ਕੇ ਅਤੇ ਆਪਾਂ ਜਿਹੜੀ ਦੋ ਕਿਲੋ ਚਿੱਟੀ ਫਟਕੜੀ ਜ਼ਰੂਰ ਇੱਕ ਵਾਰ ਵਰਤ ਲਓ, ਕਿਉਂਕਿ ਬਹੁਤਾ ਉਹਦਾ ਖਰਚਾ ਨਹੀਂ ਹੋਣਾ ਅਤੇ ਨਾ ਕੋਈ ਆਪਾਂ ਉਹਦੇ 'ਚ ਇੱਕ ਤਾਂ ਉਹ ਆਪਾਂ ਪਾ ਦਾਂਗੇ, ਉਹਦੇ ਨਾਲ ਹੋਊ ਕੀ ਵੀ ਆਪਣੇ ਜਿਹੜਾ ਜੜ੍ਹਾਂ ਝੋਨੇ ਦੀਆਂ ਸਾਫ਼ ਹੋ ਜਾਣਗੀਆਂ। ਫਟਕੜੀ ਪਾ ਕੇ, ਪਾਣੀ ਭਰ ਕੇ ਫਟਕੜੀ ਪਾ ਕੇ ਉਸ ਤੋਂ ਬਾਅਦ ਪਾਣੀ ਸੁਕਾ ਦਿਓ ਅਤੇ ਉਹਦਾ ਵਧੀਆ ਤੁਹਾਨੂੰ ਰਿਜ਼ਲਟ, ਜੜ੍ਹਾਂ ਸਾਫ਼ ਹੋ ਜਾਣਗੀਆਂ, ਝੋਨੇ ਦੀ ਗਰੋਥ ਹੋਰ ਉੱਪਰ ਨੂੰ ਜਾਊਗੀ। ਕਿਉਂਕਿ virus ਉੱਥੇ ਜ਼ਿਆਦਾ ਅਟੈਕ ਕਰਦਾ ਜਿੱਥੇ ਆਪਣੇ ਝੋਨੇ ਕਮਜ਼ੋਰ ਆ, ਜਿਨ੍ਹਾਂ 'ਚ ਇਮਿਊਨਿਟੀ, ਜਿਵੇਂ ਬੰਦੇ 'ਚ ਇਮਿਊਨਿਟੀ ਘੱਟ ਹੋਵੇ ਤਾਂ ਉੱਤੇ ਰੋਗ ਜ਼ਿਆਦਾ ਹਮਲਾ ਕਰਦੇ ਆ। ਜੇਕਰ ਝੋਨੇ ਦੀ ਇਮਿਊਨਿਟੀ ਕਮਜ਼ੋਰ ਆ, ਯਾਨੀ ਕਿ ਬੂਟੇ ਕਮਜ਼ੋਰ ਆ, ਉਹਦੇ 'ਚ ਗਰੋਥ ਘੱਟ ਆ ਜਾਂ ਉਹਦੇ ਵਿੱਚ ਤਾਕਤ ਨਹੀਂ ਹੈਗੀ, ਤਾਂ ਉੱਥੇ ਜਿਹੜਾ ਆਪਾਂ ਨੂੰ virus ਜ਼ਿਆਦਾ ਅਟੈਕ ਕਰਦਾ। ਤਾਂ ਇਹ ਤੋਂ ਬਚਣ ਵਾਸਤੇ ਇੱਕੋ ਇੱਕ ਹੱਲ ਆ ਕਿ ਝੋਨੇ 'ਤੇ ਇੱਕ ਵਾਰ ਪਾਣੀ ਜ਼ਰੂਰ ਸੁਕਾਓ, ਉਹ ਜੜ੍ਹਾਂ ਸਾਫ਼ ਕਰੋ, ਜੜ੍ਹਾਂ ਚਿੱਟੀਆਂ ਕਰੋ, ਝੋਨਾ ਆਟੋਮੈਟਿਕ ਗਰੋਥ ਕਰੇਗਾ। ਜੇਕਰ ਥੋੜ੍ਹਾ ਬਹੁਤਾ ਅਟੈਕ ਹੋਊ ਤਾਂ ਉਹ ਵੀ ਝੋਨਾ ਗਰੋਥ ਕਰ ਜੂਗਾ ਅਤੇ ਆਪਾਂ ਨੂੰ ਬਹੁਤਾ ਘ ਇਸ ਤੋਂ ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਹਾਨੂੰ ਲੱਗਦਾ ਵੀ ਜਿੰਨੇ ਕੁ ਜੇਕਰ ਬੂਟੇ ਤੁਹਾਨੂੰ ਵਿੱਚ ਨਜ਼ਰ ਵੀ ਆ ਵੀ ਰਹੇ ਆ ਤਾਂ ਉਹਨੂੰ ਪੈਰਾਂ ਨਾਲ ਵਿੱਚੇ ਨੱਪ ਦਿਓ। ਜੇਕਰ ਤੁਹਾਨੂੰ ਲੱਗਦਾ ਕਿਤੇ ਤੇਲੇ ਦਾ ਅਟੈਕ ਹੈਗਾ ਤਾਂ ਆਪਾਂ ਤੇਲੇ ਦੀ ਸਪਰੇਅ ਵੀ ਕਰ ਸਕਦੇ ਹਾਂ। ਵੈਸੇ ਤੇਲਾ ਕਿਉਂਕਿ ਹੁਣ ਮੀਂਹ ਜਿਹੜੇ ਕਾਫੀ ਪੈਂਦੇ ਰਹੇ, ਉਹਦੇ ਕਰਕੇ ਤੇਲਾ ਜਿਹੜਾ ਖਤਮ ਹੋ ਗਿਆ, ਜਿਹੜਾ ਥੋੜ੍ਹਾ ਬਹੁਤ ਪਿਆ ਸੀ। ਅਤੇ ਬਾਕੀ ਤੁਸੀਂ ਜਿਹੜੀ ਫਟਕੜੀ ਜ਼ਰੂਰ ਇੱਕ ਵਾਰ ਵਰਤ ਲਿਓ, ਕਿਉਂਕਿ ਉਹਦਾ ਕਿਹੜਾ ਬਹੁਤਾ ਕੋਈ ਖਰਚਾ ਨਹੀਂ ਹੈਗਾ, ਸਸਤੀ ਜਿਹੀ ਚੀਜ਼, ਉਹਨੂੰ ਵਰਤ ਲਓ, ਜੜ੍ਹਾਂ ਆਪਣੇ ਝੋਨੇ ਦੀਆਂ ਸਾਫ਼ ਹੋ ਜਾਣਗੀਆਂ। ਅਤੇ ਇੱਕ ਵਾਰ ਪਾਣੀ ਸੁਕਾ ਦਿਓ ਚਾਲੀ ਕੁ ਦਿਨ ਤੋਂ। ਅਤੇ ਹੁਣ ਗੱਲ ਆ ਜਾਂਦੀ ਵੀ ਕਿੰਨੇ ਦਿਨਾਂ ਬਾਅਦ ਆਪਾਂ ਨੂੰ ਡਰਨ ਦੀ ਲੋੜ ਨਹੀਂ ਝੋਨੇ ਦੇ, ਕਿੰਨੇ ਦਿਨਾਂ ਦਾ ਝੋਨਾ ਹੋ ਜੇ। ਤੇ ਕਿਸਾਨ ਵੀਰੋ, ਜਦੋਂ ਆਪਣਾ ਪੰਤਾਲੀ ਕੁ ਦਿਨ ਦਾ ਝੋਨਾ ਲਗਭਗ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਆਪਣੇ ਖੇਤ ਵਿੱਚ virus ਆ ਗਿਆ, ਜਿਹੜੇ ਬੂਟੇ ਮਧਰੇ ਤੁਹਾਨੂੰ ਦਿਸ ਪਏ ਦਿਸ ਪਏ ਉਹੀ ਰਹਿਣੇ, ਉਸ ਤੋਂ ਬਾਅਦ ਬੂਟੇ ਨਹੀਂ ਵਧਣੇ। ਇਹ ਆਪਾਂ ਤੁਹਾਨੂੰ ਪੱਕਾ ਸੌ ਪਰਸੈਂਟ ਆਪਣਾ ਤਜਰਬਾ ਇਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ।
ਬਾਕੀ ਜੇਕਰ ਤੁਹਾਨੂੰ ਕੋਈ ਆਪਣੇ ਖੇਤ 'ਚ ਲੱਗਦੀ ਵੀ ਤੱਤਾਂ ਦੀ ਘਾਟ ਆ, ਤਾਂ ਇੱਕ ਦੋ ਤੱਤਾਂ ਵਾਲੀਆਂ ਸਪਰੇਆਂ ਜ਼ਰੂਰ ਕਰ ਦਿਓ। ਇੱਕ ਤਾਂ ਜਿਹੜਾ ਕੰਮ ਆਪਣਾ ਮੇਨ ਕਰਨ ਵਾਲਾ, ਇੱਕ ਤਾਂ ਜੜ੍ਹਾਂ ਚਿੱਟੀਆਂ ਕਰੋ ਪਾਣੀ ਸੁਕਾ ਕੇ, ਚਾਹੇ ਫਟਕੜੀ ਪਾ ਕੇ। ਦੂਜੇ ਨੰਬਰ 'ਤੇ ਆਪਾਂ ਕੰਮ ਕਰਨ ਵਾਲਾ ਕਿ ਜਿੰਕ ਅਤੇ ਆਪਣੀ ਯੂਰੀਆ ਦੀ ਸਪਰੇਅ ਕਰ ਦਿਓ, ਜਾਂ ਫਿਰ ਜਿਹੜੀ ਆਉਂਦੀ ਆ ਐਨ ਪੀ ਕੇ ਜ਼ੀਰੋ ਬਵੰਜਾ ਚੌਂਤੀ ਤੋਂ ਉਹਦੇ ਨਾਲ ਯੂਰੀਆ ਐਡ ਕਰਕੇ ਸਪਰੇਅ ਕਰੋ ਅਤੇ ਆਪਣੇ ਜਿਹੜਾ ਥੋੜ੍ਹੀ ਝੋਨੇ ਨੂੰ ਬੂਸਟ ਮਿਲੇ, ਯਾਨੀ ਕਿ ਉਹਦੇ ਵਿੱਚ ਜਿਹੜੀ ਤੱਤਾਂ ਦੀ ਘਾਟ ਨਾ ਆਵੇ, ਜਿਹਦੇ ਕਰਕੇ ਜੇਕਰ virus ਆਪਣੇ ਖੇਤ ਥੋੜ੍ਹਾ ਬਹੁਤ ਹੈਗਾ ਵੀ ਆ ਤਾਂ ਉਹ ਵੀ ਜਿਹੜਾ ਆਪਣੇ ਖੇਤ 'ਤੇ ਜ਼ਿਆਦਾ ਨਾ ਵੱਧ ਸਕੇ, ਕਿਉਂਕਿ ਜਿਵੇਂ ਆਪਣੇ ਬੂਟੇ ਸਟਰੋਂਗ ਹੋਣਗੇ ਤਾਂ virus ਦਾ ਹਮਲਾ ਘੱਟ ਹੋਊਗਾ। ਜਿਵੇਂ ਆਪਾਂ ਕਰੋਨਾ virus ਦੇ ਦੇਖਿਆ ਸੀ ਵੀ ਜਿਹੜੇ ਬੰਦਿਆਂ ਦੇ ਵਿੱਚ ਇਮਿਊਨਿਟੀ ਸਟਰੋਂਗ ਸੀ, ਉਹਨੂੰ ਜਿਹੜਾ virus ਨੇ ਹਮਲਾ ਨਾ ਮਾਤਰ ਕੀਤਾ ਜਾਂ ਬਿਲਕੁਲ ਨਹੀਂ ਹੋਇਆ, ਅਤੇ ਜਿਹੜੇ ਕਮਜ਼ੋਰ ਸੀ ਬੰਦੇ, ਇਨਸਾਨ ਕਮਜ਼ੋਰ ਸੀ, ਤਾਂ ਉਹਨਾਂ 'ਤੇ ਜਿਹੜਾ virus ਦਾ ਜ਼ਿਆਦਾ ਅਟੈਕ ਹੁੰਦਾ। ਇਹ ਆਪਾਂ ਨੂੰ ਚੀਜ਼ ਨੋਟ ਕਰਕੇ ਰੱਖਣੀ। ਸੋ ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਗਈ ਆ, ਪਰ ਮੈਨੂੰ ਲੱਗਦਾ ਹੁਣ ਕਿਸਾਨ ਵੀਰਾਂ ਦਾ, ਜਿਹੜੇ ਵੀ ਕਿਸਾਨ ਵੀਰ ਵੇਖਣਗੇ, ਉਹਨਾਂ ਦਾ ਜਿਹੜਾ ਡਰ ਬਿਲਕੁਲ ਖਤਮ ਹੋ ਗਿਆ ਹੋਊਗਾ। ਬਾਕੀ ਜੇਕਰ ਤੁਹਾਡਾ ਸਵਾਲ ਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।